ਅਸਲਾਮ ਅਲੈਕੁਮ ਵੀਰੋ, ਕੀ ਹਾਲ ਚਾਲ ਹੈ ਵੀਰੋ? ਸਾਡੀ ਅੱਜ ਦੀ ਵੀਡੀਓ ਇੰਡੀਆ ਦੀ ਸਭ ਤੋਂ ਬਹਾਦਰ ਤੇ ਸਭ ਤੋਂ ਖਤਰਨਾਕ ਜਿਹੜੀ ਰੈਜੀਮੈਂਟ ਹੈ, ਸਿੱਖ ਰੈਜੀਮੈਂਟ ਹੈ, ਉਸ ਦੇ ਬਾਰੇ ਹੈ। ਅੱਜ ਅਸੀਂ ਜਾਣਾਂਗੇ ਸਿੱਖ ਰੈਜੀਮੈਂਟ ਦੀ ਬਹਾਦਰੀ ਦਾ ਇੱਕ ਬਹੁਤ ਵੱਡਾ ਕਾਰਨਾਮਾ, ਜਿਹੜਾ ਕਿ ਚੀਨ ਦੇ ਨਾਲ ਯੁੱਧ ਉਹਨੇ ਕੀਤਾ ਸੀ। ਵੀਰੋ, ਕੀ ਇਹ ਪੂਰੀ ਤਫਸੀਲ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਚੱਲ ਕੇ ਵੀਡੀਓ ਦੇਖਦੇ, ਇਸ ਦੇ ਬਾਰੇ ਜਾਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤ ਤੇ ਚੀਨ ਦੋਹਾਂ ਦੇਸ਼ਾਂ ਨੂੰ ਲੈ ਕੇ ਜੋ ਖਬਰਾਂ ਆ ਰਹੀਆਂ ਹਨ, ਉਹ ਸਭ ਨੂੰ ਪਤਾ ਲੱਗ ਗਈਆਂ ਹੋਣਗੀਆਂ।
ਵਾਹਿਗੁਰੂ ਜੀ ਕੀ ਫਤਿਹ। ਹੂੰ
ਭਾਰਤ ਤੇ ਚੀਨ ਦੇ ਸਰਹੱਦ ਤੇ ਮਾਹੌਲ ਬਹੁਤ ਤਣਾਅਪੂਰਨ ਚੱਲ ਰਿਹਾ ਹੈ, ਜਿਸ ਦਾ ਮਸਲਾ ਹੱਲ ਹੁੰਦਾ ਨਹੀਂ ਦਿਖਾਈ ਦੇ ਰਿਹਾ। ਬੀਤੇ ਦਿਨ ਹੋਈ ਹਿੰਸਕ ਝੜਪ ਦੇ ਵਿੱਚ ਕਈ ਫੌਜੀ ਸ਼ਹੀਦ ਹੋਏ ਤੇ ਮੇਜਰ ਜਨਰਲ ਫੌਜੀ ਅਫਸਰਾਂ ਦਰਮਿਆਨ ਬੀਤੇ ਦਿਨ ਗੱਲਬਾਤ ਤਾਂ ਹੋਈ, ਪਰ ਇਸ ਦਾ ਕੋਈ ਹੱਲ ਹੁੰਦਾ ਨਹੀਂ ਦਿਖਾਈ ਦੇ ਰਿਹਾ। ਲਦਾਖ ਦੇ ਜਿਸ ਖਿੱਤੇ ਨੂੰ ਲੈ ਕੇ ਦੋਨੋਂ ਮੁਲਕ ਲੜ ਰਹੇ ਨੇ, ਇਹ ਖਾਲਸਾ ਰਾਜ ਦਾ ਹਿੱਸਾ ਸੀ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਸਿੱਖ ਫੌਜੀਆਂ ਨੇ ਖੰਡਾ ਖੜਕਾ ਕੇ ਇਸ ਇਲਾਕੇ ਨੂੰ ਸਰ ਕੀਤਾ ਸੀ।
ਹੂੰ
ਅਠਾਰਾਂ ਸੌ ਇਕਤਾਲੀ ਦੇ ਵਿੱਚ ਇਹ ਸਿੱਖ ਰਾਜ ਦਾ ਹਿੱਸਾ ਸੀ। ਉੱਨੀਵੀਂ ਸਦੀ ਦੇ ਮੁੱਢਲੇ ਸਮੇਂ ਇਸ ਇਲਾਕੇ 'ਤੇ ਲਬਗਿਆਲ ਸਾਮਰਾਜ ਦਾ ਰਾਜ ਸੀ ਤੇ ਬਾਅਦ ਵਿੱਚ ਉਹਨਾਂ ਵਿੱਚ ਭਰਾ ਮਾਰੂ ਜੰਗ ਛਿੜ ਗਈ। ਇਹਨਾਂ ਹਾਲਤਾਂ ਨੂੰ ਵੇਖਦੇ ਹੋਏ ਉਸ ਸਮੇਂ ਲਦਾਖ ਦੇ ਗਵਰਨਰ ਨੇ ਜੰਮੂ ਦੇ ਸਿੱਖ ਗਵਰਨਰ ਜਰਨੈਲ ਜ਼ੋਰਾਵਰ ਸਿੰਘ ਨੂੰ ਇਸ ਬਾਰੇ ਧਿਆਨ ਦੇਣ ਲਈ ਆਖਿਆ ਤੇ ਮਦਦ ਦੀ ਮੰਗ ਕੀਤੀ।
ਹੂੰ
ਅਠਾਰਾਂ ਸੌ ਚੌਂਤੀ ਵਿੱਚ ਇਸ ਗੱਲ 'ਤੇ ਗੌਰ ਕਰਦਿਆਂ ਜਰਨੈਲ ਜ਼ੋਰਾਵਰ ਸਿੰਘ ਨੇ ਲਦਾਖ 'ਤੇ ਚੜ੍ਹਾਈ ਕੀਤੀ ਤੇ ਤਕਰੀਬਨ ਦੋ ਦਿਨ ਜੰਗ ਹੁੰਦੀ ਰਹੀ ਤੇ ਦੋ ਦਿਨਾਂ ਦੀ ਜੰਗ ਤੋਂ ਬਾਅਦ ਸਿੱਖ ਫੌਜਾਂ ਨੇ ਲਦਾਖ 'ਤੇ ਫਤਿਹ ਹਾਸਲ ਕਰ ਲਈ। ਇਸ ਤੋਂ ਬਾਅਦ ਅਪ੍ਰੈਲ ਅਠਾਰਾਂ ਸੌ ਪੈਂਤੀ ਵਿੱਚ ਲਦਾਖ ਦੇ ਰਾਜ ਨੇ ਸਿੱਖਾਂ ਦੀ ਅਧੀਨਗੀ ਕਬੂਲ ਕਰ ਲਈ। ਇਸ ਤੋਂ ਬਾਅਦ ਜਰਨੈਲ ਜ਼ੋਰਾਵਰ ਸਿੰਘ ਜੀ ਜਦ ਕਸ਼ਮੀਰ ਪਰਤ ਆਏ ਤਾਂ ਪਿੱਛੋਂ ਲਦਾਖੀਆਂ ਨੇ ਬਗਾਵਤ ਕਰ ਦਿੱਤੀ। ਇਸ ਖਬਰ ਨੂੰ ਸੁਣ ਕੇ ਜਰਨੈਲ ਜ਼ੋਰਾਵਰ ਸਿੰਘ ਨੇ ਫਿਰ ਤੋਂ ਚੜ੍ਹਾਈ ਕੀਤੀ ਤੇ ਨਵੰਬਰ ਅਠਾਰਾਂ ਸੌ ਪੈਂਤੀ ਵਿੱਚ ਇਲਾਕੇ ਨੂੰ ਮੁੜ ਤੋਂ ਸਿੱਖ ਰਾਜ ਵਿੱਚ ਸ਼ਾਮਲ ਕਰ ਲਿਆ। ਕੁਝ ਸਮਾਂ ਬੀਤਿਆ ਤੇ ਸਮਾਂ ਅਠਾਰਾਂ ਸੌ ਇਕਤਾਲੀ ਦਾ ਆਇਆ ਤੇ ਜਰਨੈਲ ਜ਼ੋਰਾਵਰ ਸਿੰਘ ਦੀ ਅਗਵਾਈ ਦੇ ਵਿੱਚ ਸਿੱਖ ਫੌਜਾਂ ਨੇ ਅੱਗੇ ਤਿੱਬਤ ਦੇ ਇਲਾਕੇ ਨੂੰ ਸਰ ਕਰਨ ਦੇ ਲਈ ਚਾਲੇ ਪਾਏ ਤੇ ਸਿੱਖ ਫੌਜਾਂ ਨੇ ਲਦਾਖੀ ਸੈਨਾ ਸਮੇਤ ਤਿੱਬਤ ਦੀਆਂ ਫੌਜਾਂ ਦੇ ਨਾਲ ਜੰਗ ਕੀਤੀ, ਜਿਸ ਵਿੱਚ ਸਿੱਖਾਂ ਦੀ ਜਿੱਤ ਹੋਈ।
ਹੂੰ
ਤਿੱਬਤ ਦਾ ਇਲਾਕਾ ਖਾਲਸਾ ਰਾਜ ਵਿੱਚ ਮਿਲਾਉਣ ਪਿੱਛੋਂ ਸਿੱਖ ਫੌਜ ਅੱਗੇ ਪੁਰਾਂਗ ਵੱਲ ਵਧੀ। ਇੱਥੇ ਇਹ ਵੀ ਦੱਸ ਦਿੱਤਾ ਜਾਏ, ਤਿੱਬਤ ਦੀ ਜੰਗ ਸਮੇਂ ਸਿੱਖ ਫੌਜ ਬਹੁਤ ਘੱਟ ਸੀ ਤੇ ਸਿੱਖ ਫੌਜਾਂ ਵਿੱਚ ਲਦਾਖ ਦੇ ਡੋਗਰੇ ਭਰਤੀ ਹੋਏ ਸਨ। ਮਾਨਸਰੋਵਰ ਝੀਲ ਨੂੰ ਸਹਿਜੇ ਹੀ ਫਤਿਹ ਕਰਨ ਪਿੱਛੋਂ ਸਿੱਖ ਫੌਜ ਨੇ ਅਗਾਂਹ ਪੁਰਾਂਗ ਵੱਲ ਚੜ੍ਹਾਈ ਕੀਤੀ।
ਹੂੰ
ਪੁਰਾਂਗ ਦੇ ਤਖਲਾਕਰ ਇਲਾਕੇ ਵਿੱਚ ਸਿੱਖਾਂ ਤੇ ਤਿੱਬਤੀਆਂ ਦਰਮਿਆਨ ਇੱਕ ਹੋਰ ਜੰਗ ਹੋਈ, ਪਰ ਇਸ ਸਮੇਂ ਇਸ ਇਲਾਕੇ ਵਿੱਚ ਭਾਰੀ ਬਰਫ਼ਬਾਰੀ ਹੋ ਰਹੀ ਸੀ ਤੇ ਸਿੱਖ ਫੌਜ ਇਸ ਮੌਸਮ ਵਿੱਚ ਲੜਨ ਦੀ ਆਦੀ ਨਹੀਂ ਸੀ। ਸੋ ਕੁਦਰਤੀ ਕਾਰਨਾਂ ਕਰਕੇ ਸਿੱਖਾਂ ਦੀ ਹਾਰ ਹੋਈ ਤੇ ਜਰਨੈਲ ਜ਼ੋਰਾਵਰ ਸਿੰਘ ਜੀ ਇਸ ਜੰਗ ਵਿੱਚ ਸ਼ਹਾਦਤ ਦਾ ਜਾਮ ਪੀ ਗਏ ਤੇ ਜ਼ੋਰਾਵਰ ਸਿੰਘ ਜੀ ਦਾ ਫਿਰ ਤਿੱਬਤ ਦੀਆਂ ਫੌਜਾਂ ਨੇ ਸਿਰ ਧੜ ਤੋਂ ਵੱਖ ਕੀਤਾ ਤੇ ਆਪਣੇ ਨਾਲ ਲੋਕਾਂ ਨੂੰ ਦਿਖਾਉਣ ਵਾਸਤੇ ਲੈ ਗਏ। ਇਤਿਹਾਸ ਅਨੁਸਾਰ ਇਸ ਜੰਗ ਵਿੱਚ ਤਿੰਨ ਹਜ਼ਾਰ ਸਿੱਖ ਸ਼ਹੀਦ ਹੋਏ ਤੇ ਸੱਤ ਸੌ ਸਿੰਘਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ।
ਖਾਲਸਾ ਫੌਜ ਦਾ ਜਰਨੈਲ ਜਰਨੈਲ ਜ਼ੋਰਾਵਰ ਸਿੰਘ, ਜਿਸ ਨੇ ਕਸ਼ਮੀਰ ਤੋਂ ਲੈ ਕੇ ਤਿੱਬਤ ਤੱਕ ਖਾਲਸਾ ਰਾਜ ਨੂੰ ਕਾਇਮ ਕੀਤਾ। ਤਿੱਬਤ ਦੇ ਜਿਸ ਇਲਾਕੇ ਵਿੱਚ ਭਾਰਤ ਤੇ ਚੀਨ ਵਿਚਕਾਰ ਜੋ ਵਿਵਾਦ ਚੱਲ ਰਿਹਾ ਹੈ, ਉਹ ਅਠਾਰਾਂ ਸੌ ਇਕਤਾਲੀ ਵਿੱਚ ਸਿੱਖ ਰਾਜ ਦਾ ਇਲਾਕਾ ਸੀ, ਜੋ ਖਾਲਸੇ ਨੇ ਤੇਗਾਂ ਵਾਹ ਕੇ ਫਤਿਹ ਕੀਤਾ ਸੀ, ਜਿਸ ਦਾ ਸਬੂਤ ਹੈ ਟਕਲਾਕੋਟ ਵਿੱਚ ਉਸਰਿਆ ਜ਼ੋਰਾਵਰ ਸਿੰਘ ਫੋਰਟ। ਇਹ ਕਿਲ੍ਹਾ ਜ਼ੋਰਾਵਰ ਸਿੰਘ ਜੀ ਆਪ ਉਸਾਰਿਆ ਸੀ ਤੇ ਇੱਥੇ ਖਾਲਸਾਈ ਨਿਸ਼ਾਨ ਗੱਡੇ ਸਨ। ਤੇ ਤੁਹਾਡੀ ਜਾਣਕਾਰੀ ਲਈ ਇਹ ਵੀ ਦੱਸ ਦਿੱਤਾ ਜਾਵੇ, ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਸਮੇਂ ਭਾਰਤ ਵੱਲੋਂ ਇਹ ਇਲਾਕਾ ਮੰਗੇ ਜਾਣ ਤੇ ਚੀਨ ਨੇ ਜਵਾਬ ਦਿੱਤਾ, ਕਦੇ ਇਹ ਇਲਾਕਾ ਖਾਲਸਾ ਰਾਜ ਦਾ ਹਿੱਸਾ ਹੁੰਦਾ ਸੀ ਤੇ ਚੀਨ ਇਸ ਇਲਾਕੇ ਬਾਰੇ ਸਿਰਫ ਤੇ ਸਿਰਫ ਖਾਲਸਾ ਰਾਜ ਦੇ ਨਾਲ ਹੀ ਗੱਲਬਾਤ ਕਰੇਗਾ। ਇਸ ਜੰਗ ਤੋਂ ਬਾਅਦ ਸਰਕਾਰ ਖਾਲਸਾ ਤੇ ਤਿੱਬਤ ਦੀ ਸਰਕਾਰ ਦਰਮਿਆਨ ਉੱਨੀ ਸੌ ਬਤਾਲੀ ਵਿੱਚ ਇਤਿਹਾਸਕ ਸੰਧੀ ਹੋਈ, ਜਿਸ ਦੇ ਚੀਨ ਦੇ ਕਮਾਂਡਰ ਤੇ ਕਸ਼ਮੀਰ ਦੇ ਰਾਜੇ ਹਰੀ ਚੰਦ ਵਜ਼ੀਰ ਰਤਨੂ ਦੇ ਹਸਤਾਖਰ ਹੋਏ ਸਨ। ਸਭ ਤੋਂ ਵੱਡੀ ਗੱਲ, ਉੱਨੀ ਸੌ ਸੰਤਾਲੀ ਪਿੱਛੋਂ ਬਹੁਗਿਣਤੀ ਦੇ ਆਧਾਰ ਤੇ ਦੋ ਦੇਸ਼ ਭਾਰਤ ਤੇ ਪਾਕਿਸਤਾਨ ਬਣੇ ਤੇ ਜੰਮੂ ਦਾ ਇਲਾਕਾ ਗੱਦਾਰੀ ਦੇ ਕਾਰਨ ਸਿੱਖਾਂ ਤੋਂ ਗੋਰਿਆਂ ਨੇ ਜਿੱਤਿਆ ਸੀ ਤੇ ਜੰਮੂ ਕਸ਼ਮੀਰ ਦਾ ਇਲਾਕਾ ਇਹਨਾਂ ਦੋਵਾਂ ਮੁਲਕਾਂ ਵਿਚਕਾਰ ਵਿਵਾਦ ਬਣ ਕੇ ਰਹਿ ਗਿਆ, ਪਰ ਇਹ ਇਲਾਕਾ ਅੰਤਲੀ ਵਾਰ ਅੰਗਰੇਜ਼ਾਂ ਨੇ ਸਿੱਖਾਂ ਤੋਂ ਜਿੱਤਿਆ ਸੀ ਤੇ ਤਿੱਬਤ ਦਾ ਇਲਾਕਾ ਵੀ ਆਖਰੀ ਵਾਰ ਸਿੱਖਾਂ ਤੋਂ ਹੀ ਜਿੱਤਿਆ ਗਿਆ ਸੀ ਤੇ ਜਿਸ ਦੇ ਅਸਲੀ ਹੱਕਦਾਰ ਤਾਂ ਸਿੱਖ ਹੀ ਬਣਦੇ ਨੇ।
ਹੂੰ
ਪਰ ਖੈਰ, ਸਮਾਂ ਸਮਾਂ ਸਮਰੱਥ, ਕਿਸੇ ਦਿਨ ਖਾਲਸਾਈ ਨਿਸ਼ਾਨ ਦੁਨੀਆ ਦੇ ਵਿੱਚ ਝੂਲਣਗੇ। ਮਾਫ ਕਰਨਾ, ਅੱਜ ਆਹ ਕੈਨੇਡਾ ਦੇ ਵਿੱਚ ਬੈਠ ਕੇ ਪਤਿਤ ਬੰਦੇ ਖਾਲਸਾ ਰਾਜ ਦੀਆਂ ਗੱਲਾਂ ਕਰਦੇ ਨੇ, ਪਰ ਸੱਜਣਾ, ਸਤਿਗੁਰੂ ਜੀ ਦਾ ਫਰਮਾਨ ਹੈ, ਕੋਈ ਕਿਸੀ ਕੋ ਰਾਜ ਨਾ ਦੇ ਹੈ, ਜੋ ਲੇ ਹੈ ਨਿਜ ਬਲ ਸੇ ਲੇ ਹੈ।
ਹੂੰ
ਤੇ ਜਿਹੜੇ ਜੁਝਾਰੂ ਸਿੰਘ ਜੂਝਦੇ ਰਹੇ ਨੇ, ਉਹਨਾਂ ਪੱਲੇ ਇੱਕ ਸੌ ਇੱਕ ਜਪਜੀ ਦਾ ਚੌਂਕੜਾ ਸੀ। ਸੱਜਣਾ, ਤੂੰ ਤਾਂ ਸਿਰ ਗੁੰਮ ਹੈ, ਨਾਲੇ ਵੋਟਾਂ ਵੋਟਾਂ ਨਾਲ ਕੋਈ ਰਾਜ ਨਹੀਂ ਮਿਲੇਗਾ, ਇਹ ਵਹਿਮ ਹੈ। ਰਾਜ ਲੈਣ ਲਈ ਸਿਰ ਕਟਵਾਉਣੇ ਪੈਂਦੇ ਨੇ ਤੇ ਹਮੇਸ਼ਾ ਹੀ ਪਵਿੱਤਰ ਰੂਹਾਂ ਦੇ ਖੂਨ ਡੁੱਲਣ ਦੇ ਨਾਲ ਕੌਮਾਂ ਦੇ ਵਿੱਚ ਇਨਕਲਾਬੀ ਆਇਆ ਕਰਦੀ ਹੈ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਜਿਸ ਤਰ੍ਹਾਂ ਕਿ ਸਿੱਖ ਰੈਜੀਮੈਂਟ ਇੰਡੀਆ ਦੀ ਸਭ ਤੋਂ ਜ਼ਿਆਦਾ ਡੈਕੋਰੇਟਿਡ, ਸਭ ਤੋਂ ਜ਼ਿਆਦਾ ਤਮਗੇ ਜਿੱਤਣ ਵਾਲੀ, ਸਭ ਤੋਂ ਜ਼ਿਆਦਾ ਕਾਰਨਾਮੇ ਕਰਨ ਵਾਲੀ ਰੈਜੀਮੈਂਟ ਹੈ, ਜਿਹੜੇ ਕਿ ਜਿੱਥੇ ਵੀ ਕੋਈ ਖਤਰਨਾਕ ਮਹਾਜ਼ ਹੁੰਦਾ ਵਾ, ਕੋਈ ਖਤਰਨਾਕ ਲੜਾਈ ਹੁੰਦੀ ਹੈ, ਉੱਥੇ ਸਿੱਖ ਰੈਜੀਮੈਂਟ ਨੂੰ ਅੱਗੇ ਕੀਤਾ ਜਾਂਦਾ ਵਾ। ਕਈ ਇਹੋ ਜਿਹੇ ਸਿੱਖ ਰੈਜੀਮੈਂਟ ਦੇ ਕਿੱਸੇ ਜਿਹੜੇ ਵੀਰੋ, ਕਈ ਇਹੋ ਜਿਹੇ ਵਾਕਿਆਤ ਉਹ ਮਸ਼ਹੂਰ ਹੈਗੇ ਆ। ਲੇਕਿਨ ਅੱਜ ਕੱਲ੍ਹ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਜੇ, ਜਿਹੜੇ ਹੁਣ ਹਾਲਾਤ ਚੱਲ ਰਹੇ ਹੈ, ਸਿੱਖ ਰੈਜੀਮੈਂਟ ਜਿਸ ਤਰ੍ਹਾਂ ਇਹ ਪਰੇਡ ਹੋਈ ਹੈ, ਉਹਦੇ ਵਿੱਚ ਵੀ ਵੀਰ ਕੋਈ ਜੱਟ ਰੈਜੀਮੈਂਟ ਜਾਂ ਜਾਂ ਕੋਈ ਹੋਰ ਰੈਜੀਮੈਂਟ ਹੈ, ਉਹਨੂੰ ਸਿੱਖ ਰੈਜੀਮੈਂਟ ਬਣਾ ਕੇ ਪੇਸ਼ ਕਰ ਦਿੱਤਾ ਗਿਆ ਵਾ, ਕਿਉਂਕਿ ਸਿੱਖ ਰੈਜੀਮੈਂਟ ਦੇ ਵਿੱਚੋਂ ਸਿੱਖਾਂ ਦੀ ਗਿਣਤੀ ਘਟਦੀ ਜਾ ਰਹੀ ਹੈ। ਸਿੱਖ ਹੁਣ ਰੈਜੀਮੈਂਟ ਦੇ ਅੰਦਰ ਭਰਤੀ ਨਹੀਂ ਹੋ ਰਹੇ, ਜਿਸ ਵਜ੍ਹਾ ਤੋਂ ਵੀਰੋ ਮੋਦੀ ਸਰਕਾਰ, ਮੋਦੀ ਤੇ ਕਈ ਵੱਡੇ ਜਿਹੜੇ ਅਫਸਰ ਹੈ, ਉਹ ਬੜੇ ਪਰੇਸ਼ਾਨ ਹੈ ਸਿੱਖਾਂ ਦੀ ਗਿਣਤੀ ਘਟਣ ਦੀ ਵਜ੍ਹਾ ਤੋਂ। ਵੀਰੋ, ਹੁਣ ਕਾਰਨ ਜਿਹੜੇ ਸਾਹਮਣੇ ਆਏ ਹੈ, ਉਹ ਇਹੀ ਸਾਹਮਣੇ ਆਏ ਹੈ ਕਿ ਜਨਾਬ ਸਿੱਖਾਂ ਦੇ ਨਾਲ ਇਮਤਿਆਜ਼ੀ ਸਲੂਕ ਕੀਤਾ ਜਾਂਦਾ ਵਾ, ਜਿਹੜੇ ਉਹਨਾਂ ਦੇ ਰਾਈਟ ਹੈ, ਸਿੱਖ ਰੈਜੀਮੈਂਟ ਦੀ ਜਿਹੜੇ ਵੀਰੋ ਹੈ ਸੀ ਅਹਿਮੀਅਤ, ਉਹਨੂੰ ਅਹਿਮੀਅਤ ਨਹੀਂ ਦਿੱਤੀ ਜਾ ਰਹੀ। ਜਦੋਂ ਸਿੱਖ ਰੈਜੀਮੈਂਟ ਇੱਕ ਇੰਨੇ ਵੱਡਾ ਵੀਰੋ ਕਾਰਨਾਮੇ ਸਰੰਜਾਮ ਦੇ ਰਹੀ ਹੈ, ਫਿਰ ਉਹਨੂੰ ਉਹਦੀ ਅਹਿਮੀਅਤ ਵੀ ਨਹੀਂ ਦਿੱਤੀ ਜਾ ਰਹੀ। ਇਸ ਕਰਕੇ ਸਿੱਖ ਜਿਹੜੇ ਹੈ ਉਸ ਰੈਜੀਮੈਂਟ ਦੇ ਅੰਦਰ ਘੱਟ ਆ ਰਹੇ ਹੈ, ਜਿਹਦਾ ਕਿ ਬਹੁਤ ਜ਼ਿਆਦਾ ਨੁਕਸਾਨ ਵੀ ਹੋ ਰਿਹਾ ਹੈ ਇੰਡੀਆ ਦੀ ਆਰਮੀ ਨੂੰ, ਤੇ ਦੂਸਰਾ ਜਿਹੜਾ ਇੰਡੀਆ ਵਾਲੇ ਆ ਉਹ ਬਿੰਦੀਆਂ ਵੀ ਕਰ ਰਹੇ ਆ। ਬਾਕੀ ਵੀਰੋ, ਤੁਹਾਨੂੰ ਕੀ ਲੱਗਦਾ ਵਾ ਕਿ ਸਿੱਖ ਵੀਰ ਜਿਹੜਾ ਕਰ ਰਹੇ ਆ ਕੰਮ, ਉਹਦੇ ਬਾਰੇ ਤੁਹਾਡੀ ਕੀ ਰਾਏ ਹੈ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆ ਯਾਦ ਰੱਖਣਾ। ਤੇ ਦੂਸਰਾ ਵੀਰੋ, ਇਹ ਰਾਏ ਸਾਨੂੰ ਲਾਜ਼ਮੀ ਦੇਣਾ ਕਿ ਸਿੱਖ ਰੈਜੀਮੈਂਟ ਦੇ ਵਿੱਚ ਸਿੱਖਾਂ ਦੀ ਜਿਹੜੀ ਗਿਣਤੀ ਘਟ ਰਹੀ ਹੈ, ਤੁਸੀਂ ਉਹਨੂੰ ਕਿੱਦਾਂ ਦਾ ਦੇਖਦੇ ਜੇ? ਕੀ ਤੁਹਾਨੂੰ ਲੱਗਦਾ ਵੈ ਕਿ ਸਿੱਖ ਠੀਕ ਕਰ ਰਹੇ ਹੈ ਜਾਂ ਕਿ ਗਲਤ ਕਰ ਰਹੇ ਹੈ? ਦੂਸਰਾ, ਇੰਡੀਅਨ ਸਰਕਾਰ ਕੀ ਠੀਕ ਕਰ ਰਹੀ ਹੈ ਜਾਂ ਕਿ ਗਲਤ ਕਰ ਰਹੀ ਹੈ? ਵੀਰੋ, ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆ ਯਾਦ ਰੱਖਣਾ। ਅੱਲਾ ਹਾਫਿਜ਼।